ਇੱਕ ਨਾ ਮਿੱਤਰੋ ਬੜੇ ਵੀਰਾਂ ਦੇ ਕਮੈਂਟ ਆਉਂਦੇ ਹੁੰਦੇ ਬਾਈ ਲੂਸਣ ਕੀ ਹੁੰਦਾ, ਜਿਵੇਂ ਆਪਣਾ ਉਹ ਬਾਜ ਖੜਾ ਬਾਈ, ਆ ਰਿਹਾ ਲੂਸਣ, ਠੀਕ ਆ, ਆਪਾਂ ਖੇਤੋਂ ਵੱਢ ਕੇ ਲਿਆਏ ਆ। ਮਤਲਬ ਕਿ ਇਹ ਨਾ ਜਿਵੇਂ ਖੱਬਲ ਕਹਿ ਸਕਦੇ ਹਾਂ, ਖੱਬਲ ਤੋਂ ਵੀ ਤੜ ਮੋਟੀ ਹੁੰਦੀ ਹੈ ਇਹਦੀ। ਤੇ ਆਪਾਂ ਹੁਣ ਇਹਨੂੰ ਪਾਵਾਂਗੇ ਥੱਬੀ ਥੱਬੀ। ਇਹ ਪਾਣੀ ਘੱਟ ਭਾਲਦਾ ਹੁੰਦਾ ਬਾਈ, ਆਪਾਂ ਖੇਤ ਬੀਜਿਆ ਹੋਇਆ, ਆਪਾਂ ਇਹ ਚੱਕ ਲਿਆ ਤੇ ਬਾਜ ਆਪਣਾ ਡਿੱਕੀ ਜਾਂਦਾ, ਇਹਨੂੰ ਪਾ ਕੇ ਆਉਣੇ ਆ। ਤੇ ਇਹ ਆ ਲੂਸਣ, ਚੱਲ ਪੁੱਤ ਚੱਲ, ਇਹ ਵੱਧ ਖਾਊ, ਦੇਖੋ ਖਾ ਲਾ, ਆ ਚੱਕੋ, ਖਾਣ ਲੱਗ ਗਿਆ ਇਹ। ਇਹ ਵੱਧ ਖਾਂਦਾ ਬਾਈ, ਕੁਤਰ ਕੇ ਨਾ ਪਾਵੇ ਬਾਈ, ਇਹਨੂੰ ਸਿੱਧਾ ਹੀ ਪਾਵੇ, ਠੀਕ ਆ। ਕੁਤਰ ਕੇ ਤਾਂ ਇਹ ਖਾਂਦੇ ਨਹੀਂ ਹੁੰਦੇ, ਤੇ ਐਂ ਚੱਬੂ। ਆਪਾਂ ਇਹਨੂੰ ਖੁਰਲੀ ਚ ਪਾ ਕੇ ਆਉਣੇ ਆ, ਠੀਕ ਆ। ਚੱਲ ਬਾਈ ਚੱਲ ਫਿਰ, ਚੱਲ ਚੱਲ, ਆ ਜਾ ਆ ਜਾ ਫਿਰ ਆ ਜਾ, ਆਪਾਂ ਇੱਥੇ ਬਾਹਰਲੀ ਖੁਰਲੀ 'ਚ ਹੀ ਪਾ ਦਾਂਗੇ। ਆ ਜਾ ਆ ਜਾ, ਲਿਆਂਦੀ ਲਿਆਂਦੀ ਲਿਆਂਦੀ, ਆ ਜਾ, ਠੀਕ ਆ। ਇਹਨੂੰ ਕਿਹਾ ਜਾਂਦਾ ਬਾਈ ਲੂਸਣ, ਠੀਕ ਆ। ਇਹ ਗੱਲਾਂ ਨੋਟ ਕਰਿਆ ਕਰੋ, ਠੀਕ ਆ। ਆਹ ਪਾਤਾ ਇਹ ਨਾਲ ਤਾਂ ਬਾਈ ਇੱਕ ਹਿਸਾਬ ਦੀ ਇਹ ਦਾਤਣ ਕਰ ਲੈਂਦਾ ਇਹਦੇ ਨਾਲ, ਹਨਾ, ਠੀਕ ਆ, ਦਾਤਣ ਵੀ ਕਰ ਲੈਂਦਾ। ਤੇ ਨਾਲੇ ਬਾਈ ਇਹ ਹਾਜ਼ਮੇ ਆਉਣ ਸਹੀ ਆ, ਲਿੱਦ ਨਹੀਂ ਬਣਦਾ ਇਹਦੇ ਨਾਲ, ਕਹਿੰਦਾ ਪਾ ਮੋਕ ਨਹੀਂ ਮਾਰਦਾ, ਇਹ ਚੀਜ਼ ਸਹੀ ਆ। ਆ ਜਾ ਬਾਜ ਉਰੇ ਆ, ਲੈ ਆ ਜਾ ਉਰੇ ਆ। ਹੁਣ ਬਾਈ ਬਾਜ ਲੂਸਣ ਖਾਊਗਾ ਇਹ। ਲੈ ਆ ਜਾ ਆ ਜਾ ਆ ਜਾ ਕਿਰਾ ਉਰੇ ਆ, ਆ ਜਾ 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 ਆ ਜਾ, ਆ ਗਿਆ, ਠੀਕ ਹੈ, ਚੱਕੋ।